ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਜੀ? ਆਪਾਂ ਵਧੀਆ ਠੀਕ ਠਾਕ ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਹੋਣਗੇ ਜੀ। ਤੇ 12:30 ਦਾ ਹੋ ਗਿਆ ਜੀ ਟਾਈਮ, ਬਸ ਛੁੱਟੀ ਦਾ ਟਾਈਮ ਹੋ ਗਿਆ ਜੀ ਇਹਨਾਂ ਦਾ। ਤੇ ਹੋਰ ਵਧੀਆ ਜੀ, ਆਪਣੇ ਕੱਲ੍ਹ ਮੀਂਹ ਆ ਗਿਆ ਸੀਗਾ ਤੇ ਅੱਜ ਥੋੜ੍ਹਾ ਜਿਹਾ ਮੌਸਮ ਸੈੱਟ ਆ ਤੇ ਪਰ ਗਰਮੀ ਤਾਂ ਹੈਗੀ ਆ। ਸਹਿਜ ਗਿਆ ਸਕੂਲ, ਸਹਿਜ ਦੇ ਡੈਡੀ ਵੀ ਅੱਜ ਕੰਮ ਤੇ ਉੱਠ ਕੇ ਘਰੇ ਹੈ ਨਹੀਂ ਗੇ, ਕੰਮ ਗਏ ਹੋਏ ਆ। ਤੇ ਅੱਜ ਕੁੜੀਆਂ ਦੋਨੇ ਆ ਗਈਆਂ ਸੀਗੀਆਂ ਜੀ ਆਪਣੇ ਕੋਲੇ 9:30 ਵਜੇ ਨੂੰ। ਤੇ ਦੋ ਸਲਵਾਰਾਂ ਇਹਨਾਂ ਨੇ ਖੜ੍ਹੀਆਂ ਕਰ ਲਈਆਂ ਅੱਜ। ਇੱਕ ਮੇਰੀ ਆਪਦੀ ਸਲਵਾਰ ਦੇ ਵਲ ਪਾ ਲਏ, ਇੱਕ ਹੋਰ ਕਿਸੇ ਦੀ ਆ, ਤੇ ਦੋ ਹੋ ਗਈਆਂ ਜੀ ਖੜ੍ਹੀਆਂ ਤੇ ਇੱਕ ਕਮੀਜ਼ ਅੱਧਾ ਕੁ ਸਿਉਂਤਾ ਗਿਆ, ਮੈਂ ਤੁਹਾਨੂੰ ਦਿਖਾਉਣੀ ਆ। ਤੇ ਹੋਰ ਵਧੀਆ ਜੀ, ਠੀਕ ਠਾਕ ਆ। ਚੈਨਲ ਤੇ ਜਿਹੜੇ ਨਵੇਂ ਜੁੜਦੇ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਸ਼ੁਰੂ ਤੋਂ ਐਂਡ ਤੱਕ ਸਾਰਾ ਵੀਡੀਓ ਦੇਖਿਆ ਕਰੋ। ਚਲੋ ਜੀ, ਫਿਰ ਆਪਾਂ ਦਿਖਾਉਣੇ ਤੁਹਾਨੂੰ ਅੱਗੇ। ਹਾਂਜੀ, ਇਸ ਤਰ੍ਹਾਂ ਇਹ ਵਲ ਪਾ ਰਹੇ ਆ ਸਲਵਾਰ ਦੇ। ਵਲ ਪਾ ਲਏ ਸੀ ਪਹਿਲਾਂ ਹੀ ਤੇ ਮੋਟੇ ਵਖੇ ਦੇ ਨਾਲ ਹੁਣ ਬਾਅਦ ਚ ਸਹੀ ਸਿਲਾਈ ਮਾਰ ਰਹੇ ਆ ਉੱਤੇ ਨਿੱਕਾ ਵਖਾ ਕਰਕੇ। ਤੇ ਇੱਕ ਸਲਵਾਰ ਦੇ ਹੋਰ ਵਲ ਪਾ ਲਏ ਆ ਜੀ। ਇਹ ਆਪੇ ਇਹਨਾਂ ਨੇ ਵਲ ਪਾਏ ਆ ਇਸ ਤਰ੍ਹਾਂ ਹੀ। ਸਾਰੀ ਸਲਵਾਰ ਆਪੇ ਖੜ੍ਹੀ ਕੀਤੀ ਆ, ਬੈਲਟ ਵੀ ਆਪੇ ਹੀ ਬਣਾਈ ਹੈ। ਤੇ ਵਧੀਆ ਲੱਗਿਆ ਜੀ, ਇਸ ਨਾਲ ਬੱਚਾ ਜਦੋਂ ਆਪ ਕੰਮ ਕਰਦਾ ਹੈ ਨਾ, ਫਿਰ ਆਪਾਂ ਨੂੰ ਐਂ ਲੱਗਦਾ ਵੀ ਇਹ ਦਿਮਾਗ ਲਾ ਰਿਹਾ ਆਪਦਾ। ਤੇ ਬਸ ਸਲਵਾਰ ਅੱਜ ਸਿਲਾਈ ਹੋ ਗਈ, ਕੱਲ੍ਹ ਨੂੰ ਆਪਾਂ ਪੌਂਚੇ ਰਹਿ ਗਏ ਤੇ ਬਣਾ ਦਿਆਂਗੇ। ਸਲਵਾਰ ਕੰਪਲੀਟ ਹੋ ਗਈ ਤੇ ਕਮੀਜ਼ ਰਹਿ ਗਈ ਹੈ। ਤੇ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਥੋੜ੍ਹੇ ਚਿਰ 'ਚ, ਠੀਕ ਹੈ ਜੀ।
ਹੈਲੋ, ਹਾਂਜੀ, ਕੀ ਹਾਲ ਚਾਲ ਆ? 9 ਵੱਜ ਗਏ ਜੀ ਰਾਤ ਦੇ ਤੇ ਆਪਾਂ ਅੱਜ ਬੈਠੇ ਆ ਵਿਹਲੇ ਹੋ ਕੇ ਹਾਲੇ ਮੰਜੇ ਤੇ ਕੰਮ ਨਿਬੇੜ ਕੇ। ਇਹ ਹੈ ਸਹਿਜ ਆ ਪਿਆ, ਜਾਗਦਾ ਕਿ ਸੌਂ ਗਿਆ ਓਏ ਸਹਿਜ? ਹੈਂ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਨੂੰ ਹਲੇ ਨਹੀਂ ਨੀਂਦ ਆਉਂਦੀ।
ਹਲੇ ਤਾਂ ਪੈਣ ਹੀ ਲੱਗਿਆ ਬਸ, ਰੋਟੀ ਖਾ ਕੇ ਤੇ ਨਹਾ ਕੇ ਹਟਿਆ। ਤੇ ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ? ਸੋਮਵਾਰ ਹੋ ਗਿਆ ਤੇ ਅੱਜ ਵੀ ਬਹੁਤ ਗਰਮੀ ਸੀਗੀ। ਮੀਂਹ ਤਾਂ ਕੱਲ੍ਹ ਆਇਆ ਸੀਗਾ, ਪਰ ਗਰਮੀ ਬਹੁਤ ਸੀਗੀ ਜੀ ਆਪਣੇ। ਪਤਾ ਨਹੀਂ ਕਿਉਂ ਗਰਮੀ ਤਾਂ ਐਤਕੀ ਘਟਣ ਦਾ ਨਾਂ ਹੀ ਨਹੀਂ ਲੈ ਰਹੀ, ਠੰਡ ਦੀ ਤਰ੍ਹਾਂ ਹੀ ਕੰਮ ਚੱਲ ਰਿਹਾ ਹੈਗਾ। ਕੁਛ ਕਹਿ ਨਹੀਂ ਸਕਦੇ ਗਰਮੀ ਨੂੰ। ਹੋਰ ਵਧੀਆ ਜੀ, ਹੈ ਨਾ? ਅਤੇ ਆਪਣੇ ਕੋਲ ਇੱਕ ਫੋਨ ਆਇਆ ਸੀਗਾ, ਭੈਣ ਪੁੱਛਦੀ ਸੀਗੀ ਕੱਪੜਿਆਂ ਬਾਰੇ। ਅਤੇ ਕੱਪੜੇ ਜੀ ਜਿਹੜੇ ਕੱਲ੍ਹ ਪਾਈ ਸੀ ਸ਼ੋਰਟ ਵੀਡੀਓ, ਆਪਣੇ ਸਾਰੇ ਕੱਪੜੇ ਆਪਣੇ ਕੋਲ ਆਏ ਸੀਗੇ ਅਤੇ ਉਹ ਆਪਣੇ ਕੱਪੜਿਆਂ ਦੇ ਪਾਰਸਲ ਲੱਗ ਗਏ ਆ। ਅੱਜ ਵੀਡੀਓ ਫਿਰ ਉਹੀ ਦੁਬਾਰਾ ਤੁਸੀਂ ਕਹਿਣਾ ਵੀ ਤੁਸੀਂ ਵੀਡੀਓ ਨਹੀਂ ਬਣਾਉਂਦੇ, ਤੁਸੀਂ ਝੂਠ ਬੋਲਦੇ ਹੋ। ਅਤੇ ਪਤਾ ਕੀ ਹੈ ਜੀ, ਵੀ ਭਾਜੀ ਤੁਹਾਡੇ ਸ਼ਹਿਰ ਨੂੰ ਜਦੋਂ ਜਾਂਦੇ ਹੁੰਦੇ ਆ ਅਤੇ ਫਿਰ ਉਹ ਕਹਿ ਦਿੰਦੇ ਆ ਵੀ ਤੂੰ ਵੀਡੀਓ ਬਣਾ ਲਾ ਅਤੇ ਰਹਿਣ ਦੇ ਤੂੰ ਪਾਰਸਲ ਲਾਉਣ ਨੂੰ। ਅਤੇ ਕਾਹਲੀ ਕਾਹਲੀ ਦੇ ਵਿੱਚ ਫਿਰ ਤਾਂਹੀਓ ਪਾਰਸਲ ਦੀ ਵੀਡੀਓ ਬਣਾਉਣੀ ਭੁੱਲ ਜਾਈਦੀ ਹੈ ਅਤੇ ਕੱਪੜੇ ਕੋਰੀਅਰ ਕਰ ਦੇਈਦੇ ਆ। ਅਤੇ ਬਸ ਇਹਦੇ ਚੱਕਰ 'ਚ ਹੀ ਉਹ ਐਂ ਹੋ ਜਾਂਦਾ। ਅਤੇ ਆਪਣੇ ਕੋਲ ਆਏ ਸੀਗੇ ਸੂਟ ਜਿਹੜੇ ਦੋ ਵਰਾਇਟੀਆਂ 'ਚ, ਇੱਕ ਸਸਤੇ ਸੀਗੇ ਅਤੇ ਇੱਕ ਮਹਿੰਗੇ ਸੀਗੇ ਜੀ, ਅਤੇ ਉਹ ਸਾਰੇ ਆਪਣੇ ਲੱਗ ਗਏ ਹੈਗੇ ਆ ਸੂਟ। ਅਤੇ ਹੁਣ ਫਿਰ ਆਪਾਂ ਜਿੱਦੇ ਲਿਆਂਦੇ ਉੱਦੇ ਵੀਡੀਓ ਪਾਵਾਂਗੇ, ਤੁਹਾਨੂੰ ਦਿਖਾਵਾਂਗੇ। ਅਤੇ ਹੋਰ ਠੀਕ ਠਾਕ ਹੈ ਜੀ। ਗਰਮੀ ਨੇ ਬਹੁਤ ਜ਼ਿਆਦਾ ਸਕਿੰਨ ਵੀ ਖਰਾਬ ਕਰਤੀ ਅਤੇ ਗਰਮੀ ਨੇ ਉਹ ਵੀ ਬੁਰਾ ਹਾਲ ਹੀ ਕੀਤਾ ਪਿਆ ਹੈਗਾ, ਹੈ ਨਾ। ਪੈਰ ਦਾ ਤੁਹਾਨੂੰ ਦੱਸਿਆ ਹੀ ਹੈਗਾ, ਪੈਰ ਫਿਰ ਸੁੱਜ ਜਾਂਦੇ ਹੁਣ ਪੈਰ ਦਾ ਅੱਜ ਫਿਰ ਤਾਂ ਕੋਈ ਹਾਲ ਨਹੀਂ ਹੈਗਾ ਪੈਰ ਦਾ। ਅਤੇ ਬਾਕੀ ਠੀਕ ਠਾਕ ਆ ਜੀ, ਹੈ ਨਾ। ਚਲੋ ਜੋ ਕਰਮਾਂ 'ਚ ਹੁੰਦਾ ਚੰਗਾ ਮਾੜਾ ਉਹ ਚੱਲੀ ਜਾਂਦਾ, ਆਪਾਂ ਉਹਨੂੰ ਨਹੀਂ ਬਦਲ ਸਕਦੇ। ਦੁੱਖ ਸੁੱਖ ਵੀ ਨਾਲ ਹੀ ਹੁੰਦੇ ਆ ਅਤੇ ਮਿਹਨਤ ਵੀ ਬੰਦੇ ਨੂੰ ਕਰਨੀ ਪੈਂਦੀ ਹੈ, ਮਿਹਨਤ ਨਾਲ ਹੀ ਢਿੱਡ ਭਰਦਾ ਜੀ। ਅਤੇ ਪਰ ਵੀ ਕਈ ਵਾਰੀ ਹਾਲਾਤ ਇਹੋ ਜਿਹੇ ਹੋ ਜਾਂਦੇ ਬੰਦੇ ਨੂੰ, ਫਿਰ ਸਾਰਾ ਕੁਛ ਹੀ ਦੇਖਣਾ ਪੈਂਦਾ ਹੁੰਦਾ, ਹੈ ਨਾ। ਚਲੋ ਕੋਈ ਗੱਲ ਨਹੀਂ, ਪਰਮਾਤਮਾ ਨਾ ਸਾਥ ਛੱਡੇ ਜੀ ਇਨਸਾਨ, ਕੋਈ ਕਿਸੇ ਦਾ ਸਾਥ ਨਹੀਂ ਦੇ ਸਕਦਾ। ਬਾਕੀ ਠੀਕ ਠਾਕ ਹੈ ਜੀ, ਅਤੇ ਮਿਲਾਂਗੇ ਫਿਰ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਜਿਹੜੇ ਚੈਨਲ 'ਤੇ ਨਵੇਂ ਜੁੜਦੇ ਹੋ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਪਲੀਜ਼ ਜ਼ਰੂਰ ਕਰਿਆ ਕਰੋ, ਹੈ ਨਾ। ਅਤੇ ਤੁਹਾਨੂੰ ਮਿਲਾਂਗੇ ਫਿਰ ਆਪਾਂ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਜ਼ਰੂਰ ਵੇਖਿਆ ਕਰੋ ਜੀ। ਤੇ ਚਲੋ ਫਿਰ ਕਰਦੇ ਹਾਂ ਅੱਜ ਦੇ ਬਲੌਗ ਦਾ ਐਂਡ ਇੱਥੇ ਹੀ, ਮਿਲਾਂਗੇ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਚਲੋ ਠੀਕ ਹੈ ਜੀ ਫਿਰ, ਸਤਿ ਸ਼੍ਰੀ ਅਕਾਲ, ਬਾਏ ਬਾਏ। 9:30 ਦਾ ਹੋ ਗਿਆ ਜੀ ਟਾਈਮ, ਬਸ ਪੈਂਦੇ ਹਾਂ। 4 ਵਜੇ ਉੱਠ ਖੜੀਦਾ ਜੀ ਤੜਕੇ, ਸਾਰਾ ਦਿਨ ਬਹਿਣ ਨਹੀਂ ਹੁੰਦਾ ਹੈਗਾ, ਤੁਹਾਨੂੰ ਪਤਾ ਹੀ ਹੈ ਨਾ। ਕੰਮ ਬੰਦੇ ਦੇ ਕਰਮ ਹੈ, ਕੁਛ ਆਪਾਂ ਭੱਜ ਦੌੜ ਦੀ ਜ਼ਿੰਦਗੀ ਹੈ ਜਿਹੜੀ, ਚਲੋ ਵਧੀਆ ਜੀ। ਠੀਕ ਹੈ ਜੀ ਫਿਰ, ਓਕੇ ਜੀ, ਬਾਏ ਬਾਏ।